ਹਾਂ ਪੁੱਤ, ਕੀ ਨਾਂ ਤੇਰਾ?
ਹਰਜੀਤ ਸਿੰਘ ਭਾਜੀ।
ਕਿਹੜਾ ਪਿੰਡ ਆ?
Bhoia ਪਿੰਡ ਭਾਜੀ।
ਪਤਾ ਜਿਹੜੇ ਤੇਰੇ ਡੈਡੀ ਦੀ ਅਹ, ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਆ?
ਇਹ ਭਾਜੀ ਮੈਨੂੰ ਗੋਲ ਗੱਪੇ ਲੈਣ ਘਲਾ ਤਾ ਅੱਡੇ 'ਚੋਂ, ਕਹਿੰਦੇ ਗੋਲ ਗੱਪੇ ਲਿਆ, ਅਤੇ ਆਉਂਦਿਆਂ ਨੂੰ ਇੱਦਾਂ ਕੋਈ ਪਤਾ ਨਹੀਂ ਫੜਾ ਗਿਆ ਨਸ਼ਾ ਅਤੇ ਲਾ ਕੇ ਟੀਕਾ, ਅਤੇ ਇੱਦਾਂ ਮੇਰੇ ਡੈਡੀ ਦੀ ਮੌਤ ਹੋ ਗਈ ਜੀ ਭਾਜੀ, ਲੜ ਗਿਆ ਟੀਕਾ।
ਅਮ, ਟੀਕਾ ਲਾਇਆ ਇਹਨਾਂ ਨੇ?
ਹਾਂਜੀ।
ਤੇ ਕੀ ਮ- ਮੰਗ ਕਰਦੇ ਸਰਕਾਰ ਕੋਲੋਂ?
ਅਸੀਂ ਤਾਂ ਭਾਜੀ ਇਹੋ ਮੰਗ ਕਰਦੇ ਹਾਂ ਵੀ ਮੇਰੇ ਵਰਗੇ ਮਤਲਬ ਵੀ ਬੱਚਿਆਂ ਦੇ ਮਾ ਮਾਂ ਪਿਓ ਜਿਹੜੇ ਮ ਮਰ ਜਾਂਦੇ, ਇੱਦਾਂ ਫਿਰ ਅਗਾਂਹ ਨਾ ਇੱਦਾਂ ਕਿਸੇ ਧੀ ਪੁੱਤ ਦਾ ਹੋਵੇ।
ਸਰਕਾਰ ਨੂੰ ਇਹੋ ਅਪੀਲ ਕਰਦੇ ਵੀ ਨਸ਼ਾ ਬੰਦ ਹੋਣਾ ਚਾਹੀਦਾ।
ਹਾਂਜੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਭਾਜੀ ਗੁਰਪ੍ਰੀਤ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ bhoia ਵੀਰ ਜੀ।
ਆ ਜਿਹੜੇ ਨੌਜਵਾਨ ਦੀ ਮੌਤ ਹੋਈ, ਕੀ ਲੱਗਦਾ ਤੁਹਾਡਾ ਤੇ ਕਿਸ ਤਰ੍ਹਾਂ ਮੌਤ ਹੋਈ ਆ?
ਮੇਰਾ ਵੱਡਾ ਵੀਰ ਸੀ ਭਾਜੀ, ਤੇ ਭੈਣਾਂ ਤੋਂ ਸਮਾਨ ਲੈ ਕੇ ਟੀਕਾ ਲਾਇਆ, ਟੀਕਾ ਲਾ ਕੇ ਉੱਤੇ ਪੂਰਾ ਹੋ ਗਿਆ। ਉੱਦਾਂ ਤਾਂ ਸਾਰੇ ਆਖੀ ਜਾਂਦੇ ਬੰਦ ਹੋ ਗਿਆ, ਬੰਦ ਹੋ ਗਿਆ, ਕਿੱਥੇ ਬੰਦ ਹੋ ਗਿਆ? ਸਾਡਾ ਤਾਂ ਮੰਜੇ 'ਤੇ ਪਾ ਤਾ ਇਸੇ ਨਸ਼ੇ ਨੇ।
ਇਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ?
ਮੌਕੇ 'ਤੇ ਮੌਤ ਹੋ ਜਾਂਦੀ ਹੈ ਜੀ।
ਸਰਕਾਰਾਂ ਦੇ ਦਾਅਵਾ ਕਰ ਰਹੀਆਂ ਵੀ ਨਸ਼ਾ ਬੰਦ ਹੋ ਗਿਆ।
ਕਿੱਥੇ ਬੰਦ ਹੋ ਗਿਆ? ਜੇ ਬੰਦ ਹੋ ਗਿਆ ਹੁੰਦਾ ਤੇ ਆਹ ਤੀਜਾ ਚੌਥਾ ਮੁੰਡਾ ਚਲੇ ਗਿਆ ਵਾ ਤੇ ਬੰਦ ਹੋ ਜਾਂਦਾ ਤੇ ਮਰਦੇ ਕਿਉਂ?
ਕੀ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਅਪੀਲ ਕਰਦੇ ਹੋ?
ਅੱਜ ਫੇਰ ਮਰ ਗਿਆ ਇੱਕ। ਮੁੱਖ ਮੰਤਰੀ ਨੂੰ ਤਾਂ ਇਹੋ ਕਹਿਣ ਡਿਆ ਵੀ ਭਾਜੀ ਸਾਡਾ ਤਾਂ ਹੁਣ ਮ- ਜਿਹੜਾ ਜਾਣਾ ਸੀ ਚਲੇ ਗਿਆ, ਤੇ ਤੁਸੀਂ ਹੋਰਨਾਂ 'ਤੇ ਹੀ ਰੋਕ ਲਾ ਲਓ, ਹੋਰ ਹੀ ਕਿਸੇ ਮਾਂ ਦਾ ਪੁੱਤ ਬਾਜੇ, ਸਾਡੇ ਤਾਂ ਚਲੇ ਗਿਆ।
ਇਹ ਕਿੰਨ- ਕਿੰਨੀ ਕੁ ਦੀ ਉਮਰ ਸੀ, ਵਿਆਹਿਆ ਸੀ?
ਵਿਆਹ ਸੀ ਜੀ, ਦੋ ਕੁੜੀਆਂ ਦੋ ਮੁੰਡੇ ਆ ਜੀ।
ਕਿੰਨੀ ਕੁ ਉਮਰ ਸੀ?
ਉਮਰ ਅਠੱਤੀ ਕੁ ਸਾਲ ਦੀ ਜੀ।